Waheguru ji ਕਾ khalsa, waheguru ਜੀ ਕੀ ਫਤਿਹ।
ਫਿਰ ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ ਕਿ ਰਤਨ ਸਰੂਪ ਪਰਮੇਸ਼ਰ ਦੀ ਪ੍ਰਾਪਤੀ। ਗੁਰੂ ਬਾਬਾ ਜੀ ਉੱਤਰ ਦੇ ਰਹੇ ਆ, ਗੁਰਮੁਖ ਰਤਨ ਲਹੈ ਲਿਵ ਲਾਏ, ਗੁਰਮੁਖ ਪਰਖੈ ਰਤਨ ਸੁਭਾਏ। ਹੇ ਭਾਈ, ਗੁਰਮੁਖ ਜਨ ਗੁਰਾਂ ਦੁਆਰਾ ਨਾਮ ਵਿੱਚ ਲਿਵ ਬਿਰਤੀ ਲਾ ਕੇ ਰਤਨ ਸਰੂਪ ਪਰਮੇਸ਼ਰ ਨੂੰ ਲਹੈ ਕਹੀਏ ਲਖ ਪ੍ਰਾਪਤ ਕਰ ਲੈਂਦੇ ਆ। ਗੁਰਮੁਖ ਜਨ ਸੁਭਾਏ ਸੁਭਾਵਕ ਹੀ ਰਤਨ ਸਰੂਪ ਪਰਮੇਸ਼ਰ ਨੂੰ ਪਰਖੈ ਭਾਵ ਪਰਖ ਭਾਵ ਜਾਣ ਲੈਂਦੇ ਆ। ਗੁਰਮੁਖ ਸਾਚੀ ਕਾਰ ਕਮਾਏ, ਗੁਰਮੁਖ ਸਾਚੇ ਮਨ ਪਤੀਆਏ। ਗੁਰਮੁਖ ਜਨ ਸੱਚੀ ਭਗਤੀ ਰੂਪ ਕਾਰ ਕਮਾਉਂਦੇ ਹਨ ਵਾ ਗੁਰਮੁਖ ਜਨ ਆਪ ਨਾਮ ਜਪਣਾ ਤੇ ਹੋਰਨਾਂ ਨੂੰ ਨਾਮ ਜਪਾਉਣ ਦੀ ਸੱਚੀ ਕਾਰ ਕਮਾਉਂਦੇ ਆ ਵਾ ਆਪ ਲਿਵ ਲਗਾਉਣ ਦੀ ਤੇ ਹੋਰਨਾਂ ਦੀ ਹਉਮੈ ਤੋੜ ਕੇ ਵਾਹਿਗੁਰੂ ਦੇ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਸੱਚੀ ਕਾਰ ਕਮਾਉਂਦੇ ਹਨ। ਗੁਰਮੁਖ ਸੱਚੇ ਪਰਮੇਸ਼ਰ ਵਿੱਚ ਹਰ ਵਕਤ ਮਨ ਨੂੰ ਪਤਿਆਏ ਕਹੀਏ ਪਤਿਆਉਂਦੇ ਹਨ ਵਾ ਗੁਰਮੁਖਾਂ ਦਾ ਮਨ ਹਰ ਵਕਤ ਹੀ ਸੱਚੇ ਵਿੱਚ ਪਤੀਜਿਆ ਰਹਿੰਦਾ ਹੈ। ਗੁਰਮੁਖ ਅਲਖ ਲਖਾਏ ਤਿਸ ਭਾਵੈ। ਗੁਰਮੁਖ ਜਨ ਲਖਣ ਤੋਂ ਰਹਿਤ ਪਰਮੇਸ਼ਰ ਦੇ ਸਰੂਪ ਨੂੰ ਹੋਰਨਾਂ ਤਾਈਂ ਲਖਾਏ ਕਹੀਏ ਲਖਾ ਜਣਾ ਦਿੰਦੇ ਹਨ, ਇਸੇ ਕਰਕੇ ਉਸ ਪਰਮੇਸ਼ਰ ਨੂੰ ਪਾਉਂਦੇ ਹਨ। ਨਾਨਕ ਗੁਰਮੁਖ ਚੋਟ ਨ ਖਾਵੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਗੁਰਮੁਖ ਜਨ ਕਾਮ ਕ੍ਰੋਧ ਆਦਿ ਵਿਕਾਰਾਂ ਦੀਆਂ ਵਾ ਗੁਰਮੁਖ ਦੁਨੀਆਂ ਦੀਆਂ ਤਰਕਾਂ ਰੂਪ ਵਾ ਜਮਾਂ ਦੀਆਂ ਚੋਟਾਂ ਸੱਟਾਂ ਨਹੀਂ ਖਾਂਦੇ। ਗੁਰਮੁਖ ਨਾਮ ਦਾਨ ਇਸਨਾਨ, ਗੁਰਮੁਖ ਲਾਗੈ ਸਹਿਜ ਧਿਆਨ। ਗੁਰਮੁਖ ਜਨ ਹਰ ਵਕਤ ਹੀ ਨਾਮ ਜਪਦੇ ਹਨ, ਧਰਮ ਦੀ ਕਿਰਤ ਕਰਕੇ ਦਾਨ ਦਿੰਦੇ ਹਨ ਵਾ ਵੰਡ ਕੇ ਖਾਂਦੇ ਹਨ ਅਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਹਨ। ਅੰਦਰੋਂ ਰਾਖ ਦਵੈਕ ਰੂਪੀ ਮੈਲ ਨੂੰ ਮੇਟਣ ਰੂਪ ਇਸ਼ਨਾਨ ਕਰਦੇ ਹਨ। ਗੁਰਮੁਖ ਜਨਾਂ ਦਾ ਸਹਿਜ ਸੁਤੇ ਸਿੱਧ ਹੀ ਵਾਹਿਗੁਰੂ ਦੇ ਸਰੂਪ ਵਿੱਚ ਧਿਆਨ ਲੱਗਿਆ ਰਹਿੰਦਾ ਹੈ ਵਾ ਗੁਰਮੁਖਾਂ ਦੀ ਸੰਗਤ ਕਰਕੇ ਸਹਿਜੇ ਹੀ ਵਾਹਿਗੁਰੂ ਜੀ ਦੇ ਨਾਲ ਧਿਆਨ ਲੱਗ ਜਾਂਦਾ ਹੈ। ਗੁਰਮੁਖ ਪਾਵੈ ਦਰਗਹਿ ਮਾਨ, ਗੁਰਮੁਖ ਭਉ ਭੰਜਨ ਪ੍ਰਧਾਨ। ਪਾਤਸ਼ਾਹ ਫਰਮਾਉਂਦੇ ਆ ਕਿ ਗੁਰਮੁਖ ਜਨ ਪਰਮਾਤਮਾ ਦੀ ਦਰਗਾਹ ਨਿਆਂ ਸਭਾ ਵਿੱਚ ਸਤਿਕਾਰ ਪਾਉਂਦੇ ਹਨ। ਜੋ ਦਰ ਕਹੀਏ ਹਿਰਦੇ ਦੇ ਦਰ ਅੰਦਰ ਤੁਰੀਆ ਪਦ ਰੂਪੀ ਗਹਿ ਜਗ੍ਹਾ ਵਿੱਚ ਉਹ ਜੋ ਪਰਮੇਸ਼ਰ ਹੈ ਉਸ ਦਾ ਮਾਨ ਮੰਨਣ ਗਿਆਨ ਪਾਉਂਦੇ ਹਨ। ਗੁਰਮੁਖ ਜਨ ਸੰਸਾਰ ਸਮੁੰਦਰ ਦੇ ਵਾ ਜੰਮਣ ਮਰਨ ਦੇ ਭਉ ਡਰ ਨੂੰ ਵਾ ਸੱਤ ਪ੍ਰਕਾਰ ਦੇ ਡਰ ਭੰਜਨ ਨੂੰ ਪ੍ਰਧਾਨ ਮੁਖੀ ਹਨ, ਅਥਵਾ ਗੁਰਮੁਖ ਜਨ ਸੱਤ ਪ੍ਰਕਾਰ ਦੇ ਡਰ ਦੇ ਤੋੜਨ ਵਿੱਚ ਪ੍ਰਧਾਨ ਸ੍ਰੇਸ਼ਟ ਹਨ। ਗੁਰਮੁਖ ਕਰਨੀ ਕਾਰ ਕਰਾਏ, ਨਾਨਕ ਗੁਰਮੁਖ ਮੇਲ ਮਿਲਾਏ।
ਗੁਰਮੁਖ ਜਨ ਆਪ ਭਗਤੀ ਰੂਪ ਕਰਨੀ ਦੀ ਕਾਰ ਕਰਦੇ ਹਨ ਅਤੇ ਹੋਰਨਾਂ ਪਾਸੋਂ ਭਗਤੀ ਦੀ ਕਾਰ ਕਰਵਾਉਂਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਗੁਰਮੁਖਾਂ ਨੂੰ ਆਪ ਪਰਮੇਸ਼ਰ ਆਪਣੇ ਸਰੂਪ ਦੇ ਮੇਲ ਵਿੱਚ ਮਿਲਾਉਂਦਾ ਹੈ ਵਾ ਗੁਰਮੁਖ ਜਨ ਨਾਮ ਦਾ ਉਪਦੇਸ਼ ਦੇ ਕੇ ਹੋਰਨਾਂ ਅਧਿਕਾਰੀਆਂ ਨੂੰ ਵਾਹਿਗੁਰੂ ਦੇ ਮੇਲ ਵਿੱਚ ਮਿਲਾ ਦਿੰਦੇ। ਗੁਰਮੁਖ ਸ਼ਾਸਤਰ ਸਿਮਰਤ ਵੇਦ। ਗੁਰਮੁਖ ਜਨਾਂ ਦੇ 6 ਸ਼ਾਸਤਰ, 27 ਸਿਮਰਤੀਆਂ ਤੇ 4 ਵੇਦ ਗੁਣਾਂ ਨੂੰ ਕਥਨ ਕਰਦੇ ਹਨ। ਅਥਵਾ ਗੁਰਮੁਖ ਜਨਾਂ ਦਾ ਜੀਵਨ ਵਾ ਉਪਦੇਸ਼ ਦੀ ਸ਼ਾਸਤਰ ਸਿਮਰਤੀਆਂ ਤੇ ਵੇਦ ਹਨ। ਅਥਵਾ ਗੁਰਮੁਖ ਜਨ ਸਾ ਹੁੰਦਾ ਉਸ ਸਤ ਸਰੂਪ ਬ੍ਰਹਮ ਦੀ ਆਗਿਆ ਨੂੰ ਮੰਨਦੇ ਹਨ ਅਤੇ ਹਰ ਵਕਤ ਹੀ ਸਿਮਰਨ ਕਰਦੇ ਰਹਿੰਦੇ ਅਤੇ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਵੇਦ ਗਿਆਨ ਵਿੱਚ ਸਥਿਤ ਰਹਿੰਦੇ ਹਨ। ਇਹੋ ਗੁਰਮੁਖਾਂ ਦੇ ਸ਼ਾਸਤਰ ਸਿਮਰਤੀਆਂ ਤੇ ਵੇਦ ਹਨ। ਗੁਰਮੁਖ ਪਾਵੈ ਘਟ ਘਟ ਭੇਦ। ਗੁਰਮੁਖ ਜਨ ਘਟਾਂ ਘਟਾਂ ਵਿੱਚ ਵਿਆਪਕ ਪਰਮੇਸ਼ਰ ਦੀ ਪ੍ਰਾਪਤੀ ਦੇ ਭੇਦ ਨੂੰ ਪਾ ਲੈਂਦੇ ਆ ਤੇ ਪਾਉਂਦੇ ਆ। ਗੁਰਮੁਖ ਵੈਰ ਵਿਰੋਧ ਗਵਾਵੈ, ਗੁਰਮੁਖ ਸਗਲੀ ਗਣਤ ਮਿਟਾਵੈ। ਗੁਰਮੁਖ ਜਨ ਪੁਰਾਣੇ ਵੈਰ ਤੇ ਨਵੀਨ ਵਿਰੋਧ ਨੂੰ ਗਵਾਉਂਦੇ ਹਨ। ਕਦੀ ਵੀ ਗੁਰਮੁਖਾਂ ਦਾ ਕੋਈ ਕਿਸੇ ਨਾਲ ਵੈਰ ਨਹੀਂ ਹੁੰਦਾ, ਕਿਉਂਕਿ ਜਿਹੜਾ ਵੈਰ ਹੁੰਦਾ ਕਹਿੰਦੇ ਉਹ ਝੋਟਿਆਂ ਮਹਿਆਂ ਦਾ ਹੁੰਦਾ, ਪਸ਼ੂਆਂ ਦਾ, ਜਾਨਵਰਾਂ ਦਾ ਹੁੰਦਾ। ਕਦੇ ਵੀ ਜਿਹੜਾ ਗੁਰਮੁਖ ਹੁੰਦਾ ਉਹਦਾ ਜਿਹੜਾ ਗੁੱਸਾ ਹੁੰਦਾ ਉਹ ਪਾਣੀ 'ਤੇ ਲਕੀਰ ਵਾਂਗੂ ਹੁੰਦਾ। ਭਾਵ ਵੈਰ ਉਹਨਾਂ ਦਾ ਕਦੇ ਵੀ ਕੋਈ ਪੁਰਾਣਾ ਵੈਰ ਨਹੀਂ ਹੁੰਦਾ। ਜਿਵੇਂ ਬਿੱਲੀ ਤੇ ਚੂਹੇ ਦਾ ਆਪਸ ਵਿੱਚ ਵੈਰ ਆ, ਵਿਰੋਧ ਨਵੀਨ ਹੁੰਦਾ, ਜਿਵੇਂ ਬੱਕਰੇ ਤੇ ਕਸਾਈ ਦਾ ਹੁੰਦਾ। ਇਹ ਗੁਰਮੁਖ ਜਨ ਸਾਰੀ ਕਰਮਾਂ ਧਰਮਾਂ ਦੀ ਵਾ ਸਾਧਨਾ ਦੀ ਗਣਤ ਗਿਣਤੀ ਮਿਟਾਉਂਦੇ ਮਿਟਾ ਦਿੰਦੇ ਹਨ। ਗੁਰਮੁਖ ਰਾਮ ਨਾਮ ਰੰਗ ਰਾਤਾ, ਨਾਨਕ ਗੁਰਮੁਖ ਖਸਮ ਪਛਾਤਾ। ਗੁਰਮੁਖ ਜਨਾਂ ਦਾ ਮਨ ਹਰ ਵਕਤ ਹੀ ਰਾਮ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ ਵਾ ਪ੍ਰਭੂ ਨਾਮ ਦੇ ਰੰਗ ਪ੍ਰੇਮ ਵਿੱਚ ਰਤਿਆ ਰਹਿੰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਗੁਰਮੁਖ ਜਨ ਖਸਮ ਮਾਲਕ ਪਰਮੇਸ਼ਰ ਨੂੰ ਸਵੈ ਸਰੂਪ ਕਰਕੇ ਪਛਾਣ ਲੈਂਦੇ ਹਨ ਵਾ ਗੁਰਮੁਖ ਜਨਾਂ ਦੀ ਸੰਗਤ ਕਰਨ ਵਾਲਿਆਂ ਨੇ ਮਾਲਕ ਪਰਮੇਸ਼ਰ ਨੂੰ ਪਛਾਣ ਲਿਆ ਹੈ। ਬਿਨ ਗੁਰ ਭਰਮੈ ਆਵੈ ਜਾਏ। ਪਾਤਸ਼ਾਹ ਫਰਮਾਉਂਦੇ ਆ ਕਿ ਪੂਰੇ ਸਤਿਗੁਰੂ ਸਾਹਿਬ ਜੀ ਦੇ ਉਪਦੇਸ਼ ਤੋਂ ਬਗੈਰ ਇਹ ਜਿਹੜਾ ਜੀਵ ਹੈ ਦੁਨੀਆ ਉੱਤੇ ਭਰਮਦਾ ਭਟਕਦਾ ਰਹਿੰਦਾ। ਇਸੇ ਕਰਕੇ ਮਾਤਾ ਦੇ ਗਰਭ ਵਿੱਚ ਵਾਰ-ਵਾਰ ਆਉਂਦਾ ਤੇ ਮਰ ਮਰ ਕੇ ਜਾਂਦਾ ਹੈ। ਬਿਨ ਗੁਰ ਘਾਲ ਨ ਪਵਈ ਥਾਏ।
ਪੂਰੇ ਗੁਰੂ ਸਾਹਿਬ ਜੀ ਦੇ ਉਪਦੇਸ਼ ਤੋਂ ਬਗੈਰ ਜੀਵ ਦੀ ਜਿਹੜੀ ਘਾਲ ਕਮਾਈ ਕੀਤੀ ਹੋਈ ਥਾਂ ਵਿੱਚ ਨਹੀਂ ਪੈਂਦੀ, ਭਾਵੇਂ ਕੋਈ ਕਿਤਨੇ ਸਾਧਨ ਕਰ ਲੇ। ਬਿਨ ਗੁਰ ਮਨੁਆ ਅਤ ਡੋਲਾਏ। ਹਾਂ, ਪੂਰੇ ਗੁਰੂ ਸਾਹਿਬ ਜੀ ਦੇ ਉਪਦੇਸ਼ ਤੋਂ ਬਗੈਰ ਇਹ ਜਿਹੜਾ ਮਨੁਆ ਵਾ ਮਨ ਅਤਿਅੰਤ ਬਹੁਤਾ ਪਦਾਰਥਾਂ ਵਿੱਚ ਡੋਲਦਾ ਭਰਮਦਾ ਰਹਿੰਦਾ ਹੈ। ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਪੂਰੇ ਗੁਰੂ ਸਾਹਿਬ ਜੀ ਦੇ ਉਪਦੇਸ਼ ਤੋਂ ਬਗੈਰ ਆਤਮਿਕ ਤ੍ਰਿਪਤੀ ਨਹੀਂ ਹੁੰਦੀ। ਜੀਵ ਹਰ ਵਕਤ ਹੀ ਬਿਖ ਵਿਸ਼ਿਆਂ ਰੂਪੀ ਵੇਹੋ ਹੀ ਖਾਂਦਾ ਰਹਿੰਦਾ ਹੈ। ਬਿਨ ਗੁਰ ਬਿਸੀਅਰ ਡਸੈ ਮਰ ਵਾਟ। ਹਾਂ, ਪੂਰੇ ਗੁਰੂ ਸਾਹਿਬ ਜੀ ਦੇ ਉਪਦੇਸ਼ ਤੋਂ ਬਗੈਰ ਬਿਸੀਅਰ ਹੁੰਦਾ ਸੱਪ ਡਸਦਾ ਲੜਦਾ ਹੈ ਤੇ ਵਾਟ ਰਸਤੇ ਦੇ ਵਿੱਚ ਹੀ ਮਰ ਜਾਂਦਾ। ਜਿਵੇਂ ਦੁਨੀ ਚੰਦ ਗੁਰਾਂ ਤੋਂ ਬੇਮੁਖ ਹੋ ਕੇ ਭੱਜ ਗਿਆ ਸੀ ਤੇ ਰਸਤੇ ਵਿੱਚ ਸੱਪ ਲੜ ਕੇ ਮਰ ਗਿਆ ਸੀ, ਇਸੇ ਤਰ੍ਹਾਂ ਨਾਨਕ ਗੁਰ ਬਿਨ ਘਾਟੇ ਘਾਟ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪੂਰੇ ਸਤਿਗੁਰੂ ਸਾਹਿਬ ਜੀ ਦੇ ਉਪਦੇਸ਼ ਤੋਂ ਬਗੈਰ ਇਉਂ ਘਾਟਾ ਹੀ ਘਾਟਾ ਹੈ। ਵਾ ਜੀਵ ਨੂੰ ਮਾਤਾ ਦੇ ਗਰਭ ਵਿੱਚ ਪੈ ਕੇ ਜੂਨਾਂ ਨੂੰ ਭੋਗਣ ਰੂਪ ਘਾਟਾ ਹੀ ਪੈਂਦਾ, ਵਾ ਜੀਵ ਦੇ ਘਾਟ ਅੰਤঃਕਰਨ ਵਿੱਚ ਸ਼ੁਭ ਗੁਣਾਂ ਦਾ ਘਾਟਾ ਹੈ। ਕਹਿਣ ਤੋਂ ਭਾਵ ਸਾਰੇ ਪਾਸਿਓਂ ਘਾਟਾ ਹੀ ਘਾਟਾ ਪੈਂਦਾ। ਜਿਸ ਗੁਰ ਮਿਲੈ ਤਿਸ ਪਾਰ ਉਤਾਰੈ, ਅਵਗੁਣ ਮੇਟੈ ਗੁਣ ਨਿਸਤਾਰੈ। ਹਾਂ, ਜਿਸ ਨੂੰ ਪੂਰਾ ਸਤਿਗੁਰੂ ਮਿਲਦਾ ਹੈ ਉਸ ਨੂੰ ਪੂਰਾ ਗੁਰੂ ਸੰਸਾਰ ਸਮੁੰਦਰ ਤੋਂ ਪਾਰ ਉਤਾਰ ਕੇ ਮੁਕਤ ਰੂਪ ਕਿਨਾਰੇ ਤੇ ਪਹੁੰਚਾ ਦਿੰਦਾ ਹੈ। ਅਗਲਾ ਫਿਰ ਉਹ ਪ੍ਰਸ਼ਨ ਕਰਦੇ ਆ ਕਿ ਪੂਰਾ ਗੁਰੂ ਕਿਵੇਂ ਪਾਰ ਉਤਾਰਦਾ ਹੈ। ਪਾਤਸ਼ਾਹ ਫਰਮਾਉਂਦੇ ਕਿ ਪੂਰਾ ਗੁਰੂ ਔਗਣਾਂ ਨੂੰ ਕੱਟ ਕੇ ਮੇਟ ਕੇ ਨਿਵਰਤ ਕਰ ਦਿੰਦਾ ਹੈ ਅਤੇ ਸ਼ੁਭ ਗੁਣਾਂ ਦੀ ਬਖਸ਼ਿਸ਼ ਕਰਕੇ ਨਿਸਤਾਰੈ ਤਾਰ ਦਿੰਦਾ ਹੈ। ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ, ਗੁਰਮੁਖ ਕਦੇ ਨ ਆਵੈ ਹਾਰ। ਹਾਂ, ਮੁਕਤੀ ਤੇ ਮਹਾ ਵੱਡੇ ਸੁਖ ਆਨੰਦ ਭਾਵ ਬ੍ਰਹਮਾਨੰਦ ਦੀ ਪ੍ਰਾਪਤੀ ਤਾਂ ਹੁੰਦੀ ਹੈ ਜੇ ਪੂਰੇ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰੇ। ਗੁਰਮੁਖ ਜਨਾਂ ਨੂੰ ਦੁਨੀਆ ਵਿੱਚ ਕਦਾ ਚਿੱਤ ਵੀ ਹਾਰ ਨਹੀਂ ਆਉਂਦੀ, ਵਾ ਪਰਲੋਕ ਵਿੱਚ ਜਮਾਂ ਤੋਂ ਹਾਰ ਨਹੀਂ ਆਉਂਦੀ, ਭਾਵ ਜਮ ਹਰਾ ਨਹੀਂ ਸਕਦੇ, ਵਾ ਕਾਮ ਕ੍ਰੋਧ ਆਦਿ ਵਿਕਾਰਾਂ ਵਿੱਚ ਹਾਰ ਨਹੀਂ ਆਉਂਦੀ। ਤਨ ਹਟੜੀ ਇਹੋ ਮਨ ਵਣਜਾਰਾ, ਨਾਨਕ ਸਹਜੇ ਸੱਚ ਵਾਪਾਰਾ। ਗੁਰਮੁਖ ਜਨਾਂ ਨੇ ਤਨ ਸਰੀਰ ਨੂੰ ਹਟੜੀ ਹੱਟੀ ਤੇ ਇਹੋ ਇਸ ਮਨ ਚਿੱਤ ਨੂੰ ਵਣਜਾਰਾ ਵਪਾਰ ਕਰਨ ਵਾਲਾ ਵਪਾਰੀ ਸਮਝਿਆ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਉਂ ਗੁਰਮੁਖ ਜਨ ਸ਼ਾਂਤੀ ਦੇ ਨਾਲ ਸੱਚ ਸਰੂਪ ਦਾ ਨਾਮ ਆਪ ਜਪਣ ਤੇ ਹੋਰਨਾਂ ਨੂੰ ਜਪਾਉਣ ਰੂਪ ਵਾਪਾਰਾ ਵਣਜ ਕਰਦੇ ਹਨ, ਵਾ ਹੋਰਨਾਂ ਨੂੰ ਬ੍ਰਹਮ ਗਿਆਨ ਦੇਣ ਦਾ ਵਣਜ ਕਰਦੇ ਹਨ। ਗੁਰਮੁਖ ਬਾਂਧਿਓ ਸੇਤ ਬਿਧਾਤੈ।
ਹਾਂ, ਗੁਰਮੁਖ ਰਾਮਚੰਦਰ ਜੀ ਦੇ ਗੁਰੂ ਵਸ਼ਿਸ਼ਟ ਦੇ ਉਪਦੇਸ਼ ਦੁਆਰਾ ਸਮੁੰਦਰ ਤੋਂ ਪਾਰ ਹੋਣ ਵਾਸਤੇ ਵਿਧਾਤੈ ਫਲ ਬਰਦਾਤੇ ਪਰਮੇਸ਼ਰ ਦਾ ਨਾਮ ਪੱਥਰਾਂ ਤੇ ਲਿਖ ਕੇ ਸੇਤ ਹੁੰਦਾ ਪੁਲ ਬੰਨਣਾ ਕੀਤਾ ਹੈ ਉਹਨਾਂ ਨੇ। ਲੰਕਾ ਲੂਟੀ ਦੈਤ ਸੰਤਾਪੈ। ਹਾਂ, ਫਿਰ ਰਾਮਚੰਦਰ ਜੀ ਨੇ ਜਾ ਕੇ ਲੰਕਾ ਲੁੱਟਣਾ ਕੀਤੀ ਅਤੇ ਦੈਤ ਰਾਖਸ਼ਾਂ ਨੂੰ ਸੰਤਾਪੈ ਦੁੱਖ ਦੇਣਾ ਕੀਤਾ, ਭਾਵ ਮਾਰਨਾ ਕੀਤਾ, ਵਾ ਦੇਵਤਿਆਂ ਨੂੰ ਦੁੱਖ ਦੇਣ ਵਾਲੇ ਰਾਖਸ਼ਾਂ ਨੂੰ ਮਾਰਨਾ ਕੀਤਾ। ਰਾਮਚੰਦ ਮਾਰਿਓ ਇਹ ਰਾਵਣ। ਫਿਰ ਰਾਮਚੰਦਰ ਜੀ ਨੇ ਇਹ ਹੰਕਾਰੀ ਰਾਵਣ ਨੂੰ ਜੰਗ ਕਰਕੇ ਮਾਰਨਾ ਕੀਤਾ। ਭੇਦ ਵਿਭੀਖਣ ਗੁਰਮੁਖ ਪਰਚਾਇਣ। ਪਰ ਗੁਰਮੁਖ ਵਿਭੀਖਣ ਦੇ ਭੇਦ ਪਰਚਾਇਣ ਪਰਚੇ ਕਰਕੇ ਹੀ ਗੁਰਮੁਖ ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ ਸੀ। ਗੁਰਮੁਖ ਸਾਇਰ ਪਾਹਣ ਤਾਰੇ। ਗੁਰਮੁਖ ਰਾਮਚੰਦਰ ਜੀ ਨੇ ਵਾ ਰਾਮਚੰਦਰ ਜੀ ਨੇ ਗੁਰਮੁਖਤਾਈ ਕਰਕੇ ਗੁਰੂ ਵਸ਼ਿਸ਼ਟ ਜੀ ਦੇ ਉਪਦੇਸ਼ ਦੁਆਰਾ ਪੱਥਰਾਂ ਤੇ RAM ਨਾਮ ਲਿਖ ਕੇ ਤੇ ਨਲ ਨੀਲ ਨੂੰ ਕਾਰੀਗਰ ਬਣਾ ਕੇ ਸਾਇਰ ਸਾਗਰ ਦੇ ਉੱਤੇ ਪਾਹਣ ਪੱਥਰ ਤਾਰ ਦਿੱਤੇ ਸਨ। ਗੁਰਮੁਖ ਕੋਟ 33 ਉਧਾਰੇ। ਹਾਂ, ਗੁਰਮੁਖ ਰਾਮਚੰਦਰ ਜੀ ਨੇ ਰਾਵਣ ਦੀ ਕੈਦ ਵਿੱਚੋਂ ਛੁਡਵਾ ਕੇ 33 ਕਰੋੜ ਦੇਵਤਿਆਂ ਦਾ ਉਧਾਰ ਕੀਤਾ। ਗੁਰਮੁਖ ਚੂਕੈ ਆਵਣ ਜਾਣ। ਪਾਤਸ਼ਾਹ ਫਰਮਾਉਂਦੇ ਗੁਰਮੁਖ ਜਨਾਂ ਦਾ ਜਨਮ ਧਾਰ ਕੇ ਆਉਣਾ ਤੇ ਮਰ ਕੇ ਜਾਣਾ ਚੁੱਕਿਆ ਨਿਵਰਤ ਹੋ ਜਾਂਦਾ ਵਾ ਉਹ ਹੀ ਅਸਲੀ ਗੁਰਮੁਖ ਹਨ ਜਿਨ੍ਹਾਂ ਦੀ ਸੰਗਤ ਕਰਕੇ ਆਉਣਾ ਜਾਣਾ ਜੰਮਣਾ ਮਰਨਾ ਨਿਵਰਤ ਹੋ ਜਾਂਦਾ। ਗੁਰਮੁਖ ਦਰਗਹਿ ਪਾਵੈ ਮਾਣ। ਗੁਰਮੁਖ ਜਨ ਪਰਮੇਸ਼ਰ ਦੀ ਨਿਆਏ ਸਭਾ ਵਿੱਚ ਮਾਣ ਆਦਰ ਪਾਉਂਦੇ ਹਨ ਅਥਵਾ ਗੁਰਮੁਖ ਜਨ ਬ੍ਰਹਮ ਗਿਆਨ ਦੇ ਸਹਿਤ ਹੋਣੇ ਕਰਕੇ ਸੰਸਾਰ ਰੂਪੀ ਦਰਗਾਹ ਵਿੱਚ ਵੀ ਸਤਿਕਾਰ ਪਾਉਂਦੇ ਹਨ ਅਥਵਾ ਜੋ ਦਰਗਹਿ ਦਰ ਅੰਦਰ ਤੁਰਿਆ ਪਦ ਰੂਪੀ ਗਹਿ ਜਗ੍ਹਾ ਹੈ, ਗੁਰਮੁਖ ਜਨ ਉਸ ਦੇ ਮਾਣ ਮੰਨਣ ਗਿਆਨ ਨੂੰ ਪਾਉਂਦੇ ਹਨ। ਗੁਰਮੁਖ ਖੋਟੇ ਖਰੇ ਪਛਾਣ। ਗੁਰਮੁਖ ਜਨ ਖੋਟੇ ਭੈੜੇ ਸੁਭਾਅ ਵਾਲੇ ਤੇ ਖਰੇ ਚੰਗੇ ਸੁਭਾਅ ਵਾਲੇ ਪੁਰਖਾਂ ਦੀ ਪਛਾਣ ਪਹਿਚਾਣ ਕਰ ਲੈਂਦੇ ਹਨ ਅਥਵਾ ਗੁਰਮੁਖ ਜਨ ਖੋਟੇ ਔਗਣਾਂ ਨੂੰ ਮੇਟ ਕਰਕੇ ਚੰਗੇ ਸ਼ੁਭ ਗੁਣਾਂ ਦੀ ਪਛਾਣ ਕਰ ਲੈਂਦੇ ਹਨ। ਗੁਰਮੁਖ ਲਾਗੈ ਸਹਿਜ ਧਿਆਨ। ਗੁਰਮੁਖ ਜਨਾਂ ਦਾ ਹਰ ਵਕਤ ਹੀ ਸਹਿਜ ਗਿਆਨ ਸਰੂਪ ਪਰਮੇਸ਼ਰ ਵਿੱਚ ਵ ਸਹਿਜ ਸੁਤੇ ਸਿੱਧ ਵਾਹਿਗੁਰੂ ਸਰੂਪ ਵਿੱਚ ਧਿਆਨ ਲੱਗਿਆ ਰਹਿੰਦਾ, ਭਾਵ ਹਰ ਵਕਤ ਪਰਮੇਸ਼ਰ ਨੂੰ ਧਿਆਉਂਦੇ ਰਹਿੰਦੇ ਆ। ਅਥਵਾ ਉਹ ਹੀ ਅਸਲੀ ਗੁਰਮੁਖ ਹਨ ਜਿਨ੍ਹਾਂ ਦਾ ਹਰ ਵਕਤ ਪ੍ਰਭੂ ਨਾਮ ਵਿੱਚ ਧਿਆਨ ਲੱਗਿਆ ਰਹਿੰਦਾ ਹੈ ਤੇ ਜਿਨ੍ਹਾਂ ਨੂੰ ਆਤਮਿਕ ਸਹਿਜ ਸ਼ਾਂਤੀ ਪ੍ਰਾਪਤ ਹੋਈ ਹੈ।
ਗੁਰਮੁਖ ਦਰਗਹਿ ਸਿਫਤ ਸਮਾਏ। ਗੁਰਮੁਖ ਜਨਾਂ ਦਾ ਚਿੱਤ ਹਰ ਵਕਤ ਪਰਮੇਸ਼ਰ ਦੀ ਦਰਗਹਿ ਨਿਆਂ ਸਭਾ ਤੇ ਪਰਮੇਸ਼ਰ ਦੀ ਸਿਫਤ ਉਸਤਤ ਵਿੱਚ ਸਮਾਏ ਸਮਾਇਆ ਰਹਿੰਦਾ ਹੈ। ਨਾਨਕ ਗੁਰਮੁਖ ਬੰਧ ਨ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਉਂ ਗੁਰਮੁਖ ਜਨਾਂ ਨੂੰ ਜਮਦੂਤ ਬੰਧ ਰੋਕ ਨਹੀਂ ਪਾ ਸਕਦਾ ਵਾ ਨਾ ਹੀ ਕਾਮ ਕ੍ਰੋਧ ਆਦਿ ਕੋਈ ਰੋਕ ਪਾ ਸਕਦਾ ਹੈ ਵਾ ਮੋਹ ਅਗਿਆਨ ਜੰਮਣ ਮਰਨ ਦਾ ਕੋਈ ਵੀ ਬੰਧ ਬੰਨਣ ਨਹੀਂ ਪੈ ਸਕਦਾ। ਗੁਰਮੁਖ ਨਾਮ ਨਿਰੰਜਨ ਪਾਏ। ਗੁਰਮੁਖ ਜਨ ਪੂਰੇ ਗੁਰਾਂ ਦੁਆਰਾ ਨਿਰੰਜਨ ਪਰਮੇਸ਼ਰ ਦੇ ਨਾਮ ਨੂੰ ਪ੍ਰਾਪਤ ਕਰਦੇ ਹਨ ਵਾ ਨਾਮ ਜਪ ਕੇ ਨਿਰੰਜਨ ਪਰਮੇਸ਼ਰ ਨੂੰ ਪਾਉਂਦੇ ਹਨ। ਗੁਰਮੁਖ ਹਉਮੈ ਸ਼ਬਦ ਜਲਾਏ। ਗੁਰਮੁਖ ਜਨ ਦੇਹ ਦੀ ਹੰਗਤਾ ਨੂੰ ਸ਼ਬਦ ਬ੍ਰਹਮ ਅਭਿਆਸ ਰੂਪ ਅਗਨੀ ਨਾਲ ਜਲਾਏ ਸਾੜ ਦਿੰਦੇ ਵਾ ਗੁਰ ਉਪਦੇਸ਼ ਦੀ ਕਮਾਈ ਦੁਆਰਾ ਸਾੜ ਦਿੰਦੇ ਹਨ। ਗੁਰਮੁਖ ਸਾਚੇ ਕੇ ਗੁਣ ਗਾਏ, ਗੁਰਮੁਖ ਸਾਚੈ ਰਹਿ ਸਮਾਏ। ਗੁਰਮੁਖ ਜਨ ਹਰ ਵਕਤ ਹੀ ਸੱਚੇ ਅਕਾਲ ਪੁਰਖ ਦੇ ਗੁਣ ਗਾਉਂਦੇ ਆ। ਗੁਰਮੁਖ ਜਨ ਹਰ ਵਕਤ ਸੱਚੇ ਸਰੂਪ ਵਿੱਚ ਸਮਾਏ ਭਾਵ ਜੁੜੇ ਰਹਿੰਦੇ ਆ। ਗੁਰਮੁਖ ਸਾਚ ਨਾਮ ਪਤ ਊਤਮ ਹੋਏ। ਗੁਰਮੁਖ ਜਨਾਂ ਦੀ ਸੱਚੇ ਨਾਮ ਦੇ ਜਪਣੇ ਕਰਕੇ ਇਸ ਲੋਕ ਵਿੱਚ ਪਤ ਇੱਜ਼ਤ ਹੁੰਦੀ ਹੈ ਤੇ ਪਰਲੋਕ ਵਿੱਚ ਵੀ ਊਤਮ ਸ੍ਰੇਸ਼ਟਤਾ ਦੇ ਸਹਿਤ ਹੁੰਦੇ ਹਨ। ਵਾ ਗੁਰਮੁਖ ਜਨ ਸੱਚੇ ਨਾਮ ਦੁਆਰਾ ਪਤ ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਲੋਕ ਪਰਲੋਕ ਵਿੱਚ ਊਤਮ ਸ੍ਰੇਸ਼ਟ ਹੋ ਜਾਂਦੇ ਆ। ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨਾਂ ਨੂੰ ਸਗਲ ਸਾਰੇ ਭਵਨ ਲੋਕਾਂ ਦੀ ਸੋਝੀ ਗਿਆਤ ਹੋ ਜਾਂਦੀ ਹੈ, ਭਾਵ ਜੋ ਕੁਝ ਦੁਨੀਆ ਅੰਦਰ ਵਰਤਾਰਾ ਵਰਤਦਾ ਉਸ ਦੀ ਗਿਆਤ ਹੋ ਜਾਂਦੀ ਹੈ, ਮਿੱਥਿਆ ਰੂਪਤਾ ਆਦਿ ਕਰਕੇ ਗਿਆਤ ਹੋ ਜਾਂਦੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।